ਤੇ ਹੁਣ ਇੱਕ ਨਜ਼ਰ Punjab ਦੇ ਮੌਸਮ ਤੇ ਪਾਉਂਦੇ ਆ। Punjab ਦੇ ਵਿੱਚ ਹਾਲਾਂਕਿ ਮਾਨਸੂਨ Punjab ਦੇ ਵਿੱਚੋਂ ਜਾ ਚੁੱਕਾ ਹੈ, ਪਰ ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਹੈ ਤੇ Punjab ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਦਰਜ ਕੀਤੀ ਗਈ ਹੈ। ਇਹ ਬਾਰਿਸ਼ ਮਾਨਸੂਨ ਦੀ ਬਾਰਿਸ਼ ਨਹੀਂ ਹੈ, ਇਹ ਬਾਰਿਸ਼ ਅਰਬ ਸਾਗਰ ਦੇ ਵਿੱਚ ਜਿਹੜਾ ਉਫਾਨ ਉੱਠਿਆ ਹੋਇਆ ਉਸ ਦੇ ਕਾਰਨ ਉਸ ਦਾ ਪ੍ਰਭਾਵ ਹੈ ਜਿਹੜਾ ਉਹ Punjab ਤੱਕ ਆ ਰਿਹਾ ਹੈ। Punjab ਦੇ ਵਿੱਚ ਹੁੰਮਸ ਹੈ ਜਿਹੜੀ ਉਹ ਵੱਧ ਹੁੰਮਸ ਵੱਧ ਰਹੀ ਹੈ, ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ ਰਹੀ ਹੈ, ਇਸੇ ਕਾਰਨ ਹੀ ਬਰਸਾਤਾਂ ਪੈ ਰਹੀਆਂ ਨੇ। ਮੌਸਮ ਵਿਭਾਗ ਦੇ ਮੁਤਾਬਕ 3 ਅਕਤੂਬਰ ਤੱਕ ਮੌਸਮ ਹੈ ਜਿਹੜਾ Punjab ਦੇ ਵਿੱਚ ਖੁਸ਼ਕ ਹੀ ਰਹੇਗਾ, ਮੀਂਹ ਨਹੀਂ ਪਵੇਗਾ। ਪਰ ਇਸ ਦੇ ਬਾਵਜੂਦ ਅਰਬ ਸਾਗਰ ਦੇ ਇਹਨਾਂ ਹਾਲਾਤਾਂ ਕਰਕੇ Punjab ਦੇ ਵਿੱਚ ਕਿਤੇ-ਕਿਤੇ ਹਲਕੀ ਬਾਰਿਸ਼ ਜ਼ਰੂਰ ਦਰਜ ਕੀਤੀ ਜਾ ਰਹੀ ਹੈ। 4 ਅਕਤੂਬਰ ਦੀ ਗੱਲ ਕਰੀਏ ਤਾਂ 4 ਅਕਤੂਬਰ ਨੂੰ Punjab ਦੇ ਕੁਝ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਹੋ ਸਕਦੀ ਹੈ। 5 ਤੇ 6 ਅਕਤੂਬਰ ਨੂੰ ਵੀ ਇਸ ਤਰ੍ਹਾਂ ਦਾ ਵਾਤਾਵਰਨ Punjab ਦੇ ਆਕਾਸ਼ ਦੇ ਵਿੱਚ ਬਣ ਸਕਦਾ ਹੈ, ਜਿਸ ਕਾਰਨ Punjab ਦੇ ਅਰਬਨ ਖੇਤਰਾਂ ਦੇ ਵਿੱਚ, ਸ਼ਹਿਰੀ ਖੇਤਰਾਂ ਦੇ ਵਿੱਚ ਹਲਕੀ ਬਰਸਾਤ ਦਰਜ ਕੀਤੀ ਜਾ ਸਕਦੀ ਹੈ। ਇਸ ਵੇਲੇ ਤਾਪਮਾਨ ਹੈ ਜਿਹੜਾ Punjab ਦਾ ਉਹ ਵੱਧ ਬਣਿਆ ਹੋਇਆ, ਉਸ ਦਾ ਕਾਰਨ ਇਹ ਹੈ ਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਲਗਾਤਾਰ ਵੱਧ ਹੈ। ਰਾਤ ਦਾ ਤਾਪਮਾਨ ਵੀ ਔਸਤ ਤਾਪਮਾਨ ਦੇ ਨਾਲੋਂ ਵੱਧ ਦਰਜ ਕੀਤਾ ਜਾ ਰਿਹਾ ਤੇ ਦਿਨ ਦਾ ਤਾਪਮਾਨ ਵੀ ਵੱਧ ਦਰਜ ਕੀਤਾ ਜਾ ਰਿਹਾ। ਇਸ ਦਾ ਕਾਰਨ ਮੌਸਮ ਦੇ ਵਿੱਚ ਜਿਹੜੀ ਨਮੀ ਹੈ ਉਹ ਬਰਕਰਾਰ ਹੈ। ਸੋ ਅਗਲੇ 4-5 ਦਿਨਾਂ ਬਾਅਦ Punjab ਦਾ ਮੌਸਮ, Punjab ਦਾ ਜਿਹੜਾ ਤਾਪਮਾਨ ਹੈ ਉਹ ਘਟਣ ਦੀ ਉਮੀਦ ਜਤਾਈ ਜਾ ਰਹੀ ਹੈ। ਹਾਲਾਂਕਿ ਆਮ ਨਾਲੋਂ ਤਾਪਮਾਨ ਹੈ ਜਿਹੜਾ ਉਸ ਦੇ ਵਿੱਚ ਗਿਰਾਵਟ ਜ਼ਰੂਰ ਆਈ ਹੈ, ਪਰ ਔਸਤ ਤਾਪਮਾਨ ਜਿਵੇਂ ਕਿ ਅਮੂਮਨ ਇਹ ਸਾਲ ਦੇ ਇਸ ਜਿਹੜਾ ਵਕਫਾ ਹੈ ਇਸ ਦੌਰਾਨ ਜਿਸ ਤਰ੍ਹਾਂ ਦਾ ਮੌਸਮ ਹੁੰਦਾ, ਜਿਸ ਤਰ੍ਹਾਂ ਦਾ ਤਾਪਮਾਨ ਹੁੰਦਾ, ਉਸ ਨਾਲੋਂ ਜ਼ਿਆਦਾ ਜਿਹੜਾ ਟੈਂਪਰੇਚਰ ਹੈ ਇਸ ਵੇਲੇ Punjab ਦੇ ਵਿੱਚ ਰਿਕਾਰਡ ਕੀਤਾ ਜਾ ਰਿਹਾ। ਬਠਿੰਡਾ ਦੀ ਗੱਲ ਕਰੀਏ, 37.5 ਡਿਗਰੀ ਵੱਧ ਤੋਂ ਵੱਧ ਤਾਪਮਾਨ ਜਿਹੜਾ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ। ਰਾਤ ਦਾ ਤਾਪਮਾਨ ਵੀ ਆਮ ਤੌਰ ਤੇ 4 ਤੋਂ 5 ਡਿਗਰੀ ਵੱਧ Punjab ਦੇ ਵਿੱਚ ਰਿਕਾਰਡ ਕੀਤਾ ਜਾ ਰਿਹਾ। ਸੋ ਇਸ ਵੇਲੇ Punjab ਦੇ ਵਿੱਚ ਕਿਤੇ-ਕਿਤੇ ਜੂਨ ਜੁਲਾਈ ਦੀ ਗਰਮੀ ਦਾ ਅਹਿਸਾਸ ਹੋ ਰਿਹਾ, ਕਿਉਂਕਿ ਮੌਸਮ ਦੇ ਵਿੱਚ ਨਮੀ ਬਹੁਤ ਜ਼ਿਆਦਾ ਹੈ। ਇਸ ਕਰਕੇ ਰਾਤ ਵੇਲੇ ਵੀ ਮੌਸਮ ਜਿਹੜਾ ਹੈ ਉਹ ਗਰਮ ਆਪਣੀ ਗਰਮੀ ਮਹਿਸੂਸ ਕਰਵਾ ਰਿਹਾ। ਸੋ ਮੌਸਮ ਵਿਗਿਆਨੀਆਂ ਦਾ ਕਹਿਣਾ ਕਿ ਅਰਬ ਸਾਗਰ ਦੇ ਵਿੱਚ ਜਿਹੜਾ ਦਬਾਅ ਵਾਲਾ ਖੇਤਰ ਬਣਿਆ, ਹਵਾਵਾਂ ਜਿਹੜੀਆਂ ਉਹ Punjab ਤੱਕ ਸਰਕੂਲਰ ਮੋਸ਼ਨ ਦੇ ਵਿੱਚ ਪਹੁੰਚ ਰਹੀਆਂ, ਜਿਸ ਕਾਰਨ ਮੌਸਮ ਦੇ ਵਿੱਚ ਇਹ ਤਬਦੀਲੀ ਮਹਿਸੂਸ ਕੀਤੀ ਜਾ ਰਹੀ ਹੈ। ਅਗਲੇ 4-5 ਦਿਨਾਂ ਤੱਕ Punjab ਦੇ ਵਿੱਚ ਮੌਸਮ ਦੇ ਵਿੱਚ ਠਹਿਰਾਅ ਆਵੇਗਾ ਅਤੇ ਤਾਪਮਾਨ ਵੀ ਕੁਝ ਘਟਣ ਦੀ ਉਮੀਦ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ।